ਤੁਸੀਂ ਦੇਖਿਆ ਹੀ ਹੋਣਾ ਕਿ ਪੰਜਾਬ ਦੇ ਵਿੱਚ ਰੋਜ਼ਗਾਰ ਦੀ ਬਹੁਤ ਜ਼ਿਆਦਾ ਕਮੀ ਆ। ਸਰਕਾਰੀ ਤਾਂ ਸਰਕਾਰੀ, ਪ੍ਰਾਈਵੇਟ ਕੰਮ ਵੀ ਨਹੀਂ ਮਿਲਦੇ। ਪਰ ਜੇ ਕੋਈ ਬੰਦਾ ਪ੍ਰਾਈਵੇਟ ਕੰਮ ਕਰਨਾ ਚਾਹੁੰਦਾ ਤਾਂ ਉਸ ਨੂੰ ਆਪਣੇ ਲੋਕ ਨਹੀਂ ਕਰਨ ਦਿੰਦੇ। ਈਵਨ ਇਹ ਕਹਿ ਸਕਦੇ ਹਾਂ ਕਿ ਜਿਹੜੇ ਤੇ ਵਿਸ਼ਵਾਸ ਕਰ ਸਕਦੇ ਹਾਂ, ਜਿਹੜੇ ਸਾਨੂੰ ਲੁੱਟਣੋਂ ਬਚਾ ਸਕਦੇ ਨੇ, ਪੰਜਾਬ ਦੇ ਰਾਖੇ ਪੰਜਾਬ ਪੁਲਿਸ ਵਾਲੇ, ਉਹ ਵੀ ਨਹੀਂ ਕਰਨ ਦਿੰਦੇ। ਕੀ ਮਤਲਬ ਹੈ ਇਸ ਚੀਜ਼ ਦਾ, ਮੈਂ ਤੁਹਾਨੂੰ ਦੱਸ ਦਿੰਦਾ। ਇਹ ਵੀਰ ਦੀ ਇੱਕ ਦੁਕਾਨ ਆ, ਸੁਵਿਧਾ ਕੇਂਦਰ ਬਣਾਇਆ ਹੋਇਆ ਪਿੰਡ ਦੇ ਵਿੱਚ, ਮੇਰੇ ਪਿੰਡ ਤੋਲਾਵਾਲ ਦੇ ਵਿੱਚ। ਸੁਵਿਧਾ ਕੇਂਦਰ ਦਾ ਮਤਲਬ ਕੀ ਹੁੰਦਾ ਕਿ ਕੋਈ ਗਰੀਬ ਬੰਦਾ ਜਿਹੜਾ ਬੈਂਕ ਦੇ ਵਿੱਚ ਜਾ ਨਹੀਂ ਸਕਦਾ, ਕੋਈ ਬਜ਼ੁਰਗ ਆ ਜਿਸ ਤੋਂ ਤੁਰਿਆ ਨਹੀਂ ਜਾਂਦਾ, ਕਿਸੇ ਦੇ ਲੱਤਾਂ ਨਹੀਂ, ਕਿਸੇ ਦੇ ਪੈਰ ਨਹੀਂ, ਤਾਂ ਉਹ ਚੀਮੇ ਜਾਣ ਤੋਂ ਪਹਿਲਾਂ ਸੌ ਵਾਰੀ ਸੋਚਦਾ। ਉਹਨਾਂ ਦੀਆਂ ਪੈਨਸ਼ਨਾਂ ਕੱਢਣ ਦਾ ਇੱਕ ਵੀਰ ਨੇ ਉਪਰਾਲਾ ਕੀਤਾ ਸੀਗਾ, ਬਹੁਤ ਵਧੀਆ ਉਪਰਾਲਾ। ਤੁਹਾਨੂੰ ਦਿਖਾ ਦਿੰਦੇ ਆ। ਇਹਨਾਂ ਦਾ ਬੱਚੇ ਨੇ ਕੰਮ ਕੀਤਾ ਸੀ। ਇਹਨਾਂ ਦੇ ਖੁਦ ਦੀਆਂ ਲੱਤਾਂ ਬੇਸ਼ੱਕ ਕੰਮ ਨਹੀਂ ਕਰਦੀਆਂ, ਪਰ ਬੱਚੇ ਨੂੰ ਇੱਕ ਰੋਜ਼ਗਾਰ ਪੈਦਾ ਕਰਕੇ ਦਿੱਤਾ ਕਿ ਤੂੰ ਆਪਣਾ ਰੋਜ਼ਗਾਰ ਤਾਂ ਚਲਾਉਣਾ ਹੀ ਆ, ਪਲੱਸ ਪਿੰਡ ਦੀ ਕੋਈ ਨਾ ਕੋਈ ਮਦਦ ਵੀ ਕਰਨੀ ਆ। ਮਦਦ ਕਿਵੇਂ ਹੁੰਦੀ ਆ, ਤੁਹਾਨੂੰ ਸਾਰਾ ਦੱਸਾਂਗੇ। ਇਹ ਬੱਚਾ ਸੀਗਾ ਇੱਕ, ਪੈਨਸ਼ਨਾਂ ਕੱਢਦਾ ਸੀ ਜਾਂ ਬੈਂਕ ਦੇ ਖਾਤਿਆਂ ਦੇ ਵਿੱਚੋਂ ਪੈਸੇ ਕੱਢ ਕੇ ਦਿੰਦਾ ਸੀ, ਜੇ ਬੈਂਕ ਦੇ ਵਿੱਚ ਜਾ ਨਹੀਂ ਹੁੰਦਾ ਉਸ ਦੇ। ਘਟਨਾ ਕੀ ਹੋਈ ਹੈ, ਤੁਹਾਨੂੰ ਸੀਸੀਟੀਵੀ ਦੇ ਤਹਿਤ ਵੀ ਦੱਸ ਦੇਵਾਂਗੇ। ਸਾਰਾ ਮੁੱਦਾ ਕੀ ਸੀ, ਵੀਰ ਇੱਥੇ ਪੈਨਸ਼ਨਾਂ ਕੱਢਦਾ, ਇੱਕ ਪੁਲਿਸ ਵਾਲਾ ਵੀਰ ਆਉਂਦਾ ਪ੍ਰੋਪਰ ਵਰਦੀ ਦੇ ਵਿੱਚ, ਬਲਕਿ ਉਹਦੇ ਦੇਖੀਏ ਤਾਂ ਬੂਟ ਕਾਲੇ ਪਾਏ ਹੋਏ ਨੇ। ਕਾਲੇ ਜਿਹੜੇ ਸਪੋਰਟਸ ਹੁੰਦੇ ਨੇ ਉਹ ਪੁਲਿਸ ਵਾਲਿਆਂ ਨੂੰ ਲਾਗੂ ਤਾਂ ਨਹੀਂ ਹੁੰਦੇ। ਬਾਕੀ ਪਤਾ ਲੱਗੂ ਇਨਕੁਆਇਰੀ ਤੋਂ ਬਾਅਦ ਕਿ ਉਹ ਵਾਕਈ ਪੁਲਿਸ ਵਾਲਾ ਸੀ ਜਾਂ ਪੁਲਿਸ ਦੀ ਵਰਦੀ ਦੇ ਵਿੱਚ ਕੋਈ ਠੱਗ ਸੀ। ਅਹ ਵੀਰੇ, ਤੁਸੀਂ ਸੀ ਉਸ ਟਾਈਮ ਦੁਕਾਨ ਤੇ? ਕੀ ਗੱਲ ਹੋਈ ਸੀ?
ਉਹ ਵੀਰੇ ਆਪਾਂ ਨੂੰ ਉਰੇ ਕਹਿੰਦਾ ਮੈਨੂੰ ਦਸ ਹਜ਼ਾਰ ਰੁਪਏ ਦਿਓ।
ਓਕੇ।
ਕਿ ਮੈਨੂੰ ਜ਼ਰੂਰਤ ਆ ਕੋਈ, ਉਹਨੇ ਐਮਰਜੈਂਸੀ ਸਮਝਾਈ, ਕਹਿੰਦਾ ਪੀਜੀਆਈ ਵਗੈਰਾ 'ਚ ਮੇਰੇ ਪਤਾ ਨਹੀਂ ਲੜਕੀ ਪਤਾ ਨਹੀਂ ਕੌਣ ਦਾਖਲ ਨੇ।
ਓਕੇ।
ਉਹ ਕਹਿੰਦਾ ਮੈਨੂੰ ਵੀ ਦਸ ਹਜ਼ਾਰ ਰੁਪਏ ਦੇ ਦਿਓ, ਮੈਂ ਤੁਹਾਨੂੰ ਪੇ ਕਰ ਦਿੰਦਾ।
ਕਦੇ ਪਹਿਲਾਂ ਉਹ ਵੀਰ ਦੇਖਿਆ ਸੀ ਕਦੇ?
ਨਹੀਂ ਵੀਰੇ, ਇਦਾਂ ਨਹੀਂ ਕੁਛ ਦੇਖਿਆ।
ਅਹ ਪੁਲਿਸ ਵਾਲੀ ਵਰਦੀ ਪਾਈ ਹੋਈ ਸੀ?
ਹਾਂ, ਵਰਦੀ ਪੁਲਿਸ ਵਾਲੀ ਸੀ।
ਬੂਟ ਕਿਹੜੇ ਸੀਗੇ ਉਹਦੇ?
ਬੂਟ ਉਰੇ ਤਾਂ ਹੀ ਦੇਖਿਆ ਵਾ, ਵੀਡੀਓ 'ਚ ਦੇਖ ਰਿਹਾ ਵੀ ਉਹ ਕਾਲੇ ਰੰਗ ਦੇ ਬੂਟ ਆ।
ਕਾਲੇ ਰੰਗ ਦੇ ਬੂਟ ਸੀ।
ਹਾਂ, ਬੂਟ ਪਾਏ ਫਿਰਦਾ ਹੈ।
ਸੋ ਤੁਸੀਂ ਵੀ ਗੌਰ ਕਰ ਲਿਓ, ਅਗਰ ਕੋਈ ਪੁਲਿਸ ਦੀ ਵਰਦੀ ਦੇ ਵਿੱਚ ਤੁਹਾਡੇ ਕੋਲੇ ਆਉਂਦਾ, ਕੋਈ ਕਹਿੰਦਾ ਕਿ ਤੂੰ ਗੂਗਲ ਪੇ ਕਰ ਦੇ, ਮੈਂ ਤੈਨੂੰ ਕੈਸ਼ ਦੇ ਦੇਣਾ, ਜਾਂ ਕੈਸ਼ ਦੇ ਦੇ, ਮੈਂ ਤੈਨੂੰ ਗੂਗਲ ਪੇ ਕਰ ਦੇਣਾ, ਕਦੇ ਵੀ ਭਰੋਸਾ ਨਾ ਕਰਿਓ। ਮੇਰੇ ਪਿੰਡ ਤੋਲਾਵਾਲ ਦੇ ਵਿੱਚ ਘਟਨਾ ਹੋ ਚੁੱਕੀ ਹੈ। ਵੀਰ ਰਣਜੀਤ ਸਿੰਘ ਟੇਲਰ ਜੀ ਦਾ ਕੰਮ ਕਰਦੇ ਨੇ। ਅਹ ਲੱਤਾਂ ਤੋਂ ਆਜੇ ਨੇ ਵੀਰ, ਪਰ ਫਿਰ ਵੀ ਇਹਨਾਂ ਨੇ ਇੰਨੀ ਮਿਹਨਤ ਕੀਤੀ ਕਿ ਆਪਣੇ ਬੱਚੇ ਨੂੰ ਸਟੈਂਡ ਕਰਨ ਵਾਸਤੇ ਅਹ ਕੋਸ਼ਿਸ਼ ਕੀਤੀ ਹੈ। ਬਹੁਤ ਵਧੀਆ ਉਪਰਾਲਾ ਕੀਤਾ ਵੀਰ, ਕੰਮ ਤਾਂ ਕਰਦੇ ਨੇ, ਪਲੱਸ ਇਹਦੇ ਵਿੱਚ ਪਿੰਡ ਦਾ ਵੀ ਬਹੁਤ ਭਲਾ ਹੁੰਦਾ। ਜਿਵੇਂ ਤੁਸੀਂ ਦੇਖ ਸਕਦੇ ਹੋ ਇੱਧਰ ਜੀਵਨ ਬੀਮੇ ਤੋਂ ਲੈ ਕੇ ਬਿਜਲੀ ਦੇ bill, voter card, Aadhaar card, PAN card, passport apply, ਸਾਰੇ ਕੰਮ ਜਿਹੜੇ ਸ਼ਹਿਰ ਦੇ ਵਿੱਚ ਹੁੰਦੇ ਨੇ, ਇਹ ਸੁਵਿਧਾ ਵੀਰਾਂ ਨੇ ਪਿੰਡ ਦੇ ਵਿੱਚ ਦੇ ਰੱਖੀ ਸੀ। ਪਰ ਤੁਸੀਂ ਦੇਖੀ ਆ ਕਿ ਜ਼ਿਆਦਾ ਸੁਵਿਧਾਵਾਂ ਦੇਵੋਗੇ ਤਾਂ ਕਿਤੇ ਨਾ ਕਿਤੇ ਤੁਹਾਨੂੰ ਉਸ ਦਾ ਨੁਕਸਾਨ ਵੀ ਹੁੰਦਾ। ਵੀਰ ਨੂੰ ਨੁਕਸਾਨ ਹੋਇਆ। ਕਿੰਨੇ ਪੈਸੇ ਲੈ ਗਏ ਸੀ ਵੀਰਾ?
ਦਸ ਹਜ਼ਾਰ ਲੈ ਗਏ।
ਦਸ ਹਜ਼ਾਰ। ਇਹ ਮੈਂ ਨਾਲ ਸੀਸੀਟੀਵੀ ਦੀ ਫੋਟੋ ਚਲਾ ਰਿਹਾ। ਵੀਰ ਬਣ ਕੇ ਅਗਰ ਕੋਈ ਜਾਣ ਪਹਿਚਾਣ ਦਾ ਇਸ ਬੰਦੇ ਨੂੰ, ਕੋਈ ਫੋਟੋ ਤੋਂ ਦੇ ਵਿੱਚ ਤੁਸੀਂ ਦੇਖਿਆ ਪੱਗ ਬੰਨੀ ਹੋਈ ਹੈ, ਕਈ ਵਾਰ ਪੱਗ ਤੋਂ ਬਿਨਾਂ ਵੀ ਘੁੰਮਦਾ ਦੇਖਿਆ ਹੋਣਾ, ਤਾਂ ਨੀਚੇ ਮੈਂ ਆਪਣਾ ਨੰਬਰ ਦੇ ਰਿਹਾ, ਇੱਕ ਵਾਰੀ ਤੁਸੀਂ ਸੰਪਰਕ ਜ਼ਰੂਰ ਕਰ ਲਿਓ ਤਾਂ ਜੋ ਇਸ ਠੱਗ ਨੂੰ, ਪੁਲਿਸ ਵਾਲਾ ਤਾਂ ਨਹੀਂ ਕਹਿ ਸਕਦਾ, ਸਾਲਾ ਗੱਦਾਰ ਹੈ ਇਹ, ਪੰਜਾਬ ਪੁਲਿਸ ਦੇ ਨਾਮ ਤੇ ਧੱਬਾ ਇਹ। ਸੋ ਸਾਰੀ ਪੁਲਿਸ ਇੱਕੋ ਜਿਹੀ ਵੀ ਨਹੀਂ ਹੁੰਦੀ, ਪਰ ਇਹ ਗੱਦਾਰ ਨੂੰ ਫੜਾਉਣ ਵਾਸਤੇ ਸਾਡੀ ਮਦਦ ਜ਼ਰੂਰ ਕਰਿਓ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।